ਦੋਸਤੋ ਅੱਜ ਮੈਂ ਅੰਮ੍ਰਿਤਸਰ ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਲੋਕਲ ਜਿੱਥੇ ਬੀਆਰਟੀਐਸ ਆ ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ ਬੀਆਰਟੀਐਸ ਦਾ ਅੱਡਾ ਹੈ ਬੀਆਰਟੀਐਸ ਦਾ ਮਤਲਬ ਹੈ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ 2014-15 ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਕਾਲੀ ਗਵਰਨਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ 20 ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਔਰ ਉਸ ਟਾਈਮ ਦੇ ਉੱਤੇ 2014-15 ਦੇ ਵਿੱਚ 7 ਤੋਂ 800 ਕਰੋੜ ਰੁਪਈਆ ਦੇ ਉੱਤੇ ਖਰਚ ਆਇਆ ਸੀਗਾ ਜੇ ਅੱਜ ਦੀ ਤਰੀਕ 'ਚ ਉਹ ਰੂਟ ਤਿਆਰ ਕਰਨਾ ਹੋਵੇ ਇਹ ਬੱਸ ਸਟੈਂਡ ਤਿਆਰ ਕਰਨਾ ਹੋਵੇ ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ 1500 ਕਰੋੜ ਰੁਪਈਆ ਜਿਹੜਾ ਖਰਚਾ ਆਊਗਾ ਔਰ ਆ 100 ਬੱਸ ਇੱਥੇ ਥੱਲੇ ਲੱਗੀ ਆ ਏਸੀ ਬੱਸ ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ ਔਰ ਕਰੀਬ ਜਿਵੇਂ ਕੁਲਵਿੰਦਰ ਹੁਣਾਂ ਦੱਸਿਆ ਕਿ ਹਜ਼ਾਰ ਤੋਂ 1200 ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ ਦੋ ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ ਦੋ ਦੋ ਡਰਾਈਵਰ ਦੋ ਦੋ ਕੰਡੈਕਟਰ ਵਰਕਸ਼ਾਪ ਮੈਨੇਜਮੈਂਟ ਟਿਕਟਾਂ ਕੱਟਣ ਵਾਲੇ ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ ਜਿਨ੍ਹਾਂ ਲੋਕਾਂ ਦੀ 10000 ਦੇ ਕਰੀਬ ਤਨਖਾਹ ਹੈ 10 ਤੋਂ 15000 ਕਿਸੇ ਦੀ 7-8000 ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ ਉਹਦੇ ਨਾਲ-ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ ਟਾਈਮ ਵੀ ਵੱਜਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹਣਾ ਕਿ 2018 ਦੇ ਵਿੱਚ ਜਦੋਂ ਸਿੱਧੂ ਸਾਰਨਵਜੋਤ ਸਿੰਘ ਸਿੱਧੂ ਲੋਕਲ ਬੋਡੀ ਮਿਨਿਸਟਰ ਬਣਦੇ ਨੇ ਉਹਨਾਂ ਇਹਦੇ ਵਿੱਚ ਹੋਰ ਸ਼ੂਟ ਦਿੱਤੀ ਸੀ ਕਿ ਸਟੂਡੈਂਟ ਇੱਚ ਫ੍ਰੀ ਜਾਣਗੇ ਪਲੱਸ 2 ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫਰ ਕਰਨਗੇ ਕਾਲਜ ਜਾਣ ਵਾਲਿਆਂ ਨੂੰ 65% ਡਿਸਕਾਊਂਟ ਸੀਗਾ 35% ਸਿਰਫ ਪੈਸੇ ਦੇਣੇ ਪੈਂਦੇ ਸੀ 10 ਰੁਪਏ ਦੀ ਮਹਾਂ ਟਿਕਟ ਸੀਗੀ ਸਾਢੇ 3 ਰੁਪਏ ਦੇਣੇ ਪੈਂਦੇ ਸੀ ਔਰ ਸੀਨੀਅਰ ਸਿਟੀਜ਼ਨ ਨੂੰ 50% ਦੇ ਉੱਤੇ ਫਾਇਦਾ ਸੀਗਾ ਛੋਟ ਸੀਗੀ 5 ਰੁਪਏ ਦੇ ਵਿੱਚ ਤੁਸੀਂ 20 ਕਿਲੋਮੀਟਰ ਦਾ ਸਫ਼ਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬੱਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇਹਨਾਂ ਜ਼ਿਆਦਾ ਸੁਧਰਿਆ ਸੀਗਾ ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ 'ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀ ਜੀ ਆ ਫ੍ਰੀ ਕਰ ਦਿੱਤੀਆਂ ਗਈਆਂ ਲੋਕਾਂ ਨੇ ਆਪਣਾ ਵਾਹਨ ਕੱਢਣ ਨਾਲੋਂ ਆਟੋ 'ਚ ਬੈਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ ਜੇ ਭਾਅ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬਹਿਣਾ ਪਸੰਦ ਕਰਦੇ ਸੀਗੇ ਤੇ ਜੇ ਭਾਅ ਠੰਡ ਹੋਵੇ ਤੇ ਤਾਂ ਵੀ ਬੰਦ ਬੱਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ ਅਮਰਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ 2023 ਤੋਂ ਅੱਜ ਫੇਰ ਅਗਸਤ ਮਹੀਨਾ ਚੜ ਗਿਆ ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ ਇਹ ਕਹਿ ਕੇ ਕਿ ਇਹ ਘਾਟੇ ਦਾ ਪ੍ਰੋਜੈਕਟ ਹੈ ਇਹਦੇ ਵਿੱਚ ਪੈਸੇ ਨਹੀਂ ਬਚਦੇ ਮੈਂ ਕਹਿਣਾ ਚਾਹੁੰਦਾ ਸਾਰ ਭਗਵੰਤ ਸਿਆ ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ ਵਿਚਾਰਕ ਮਤਭੇਦ ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ ਜਿਵੇਂ ਮੋਦੀ ਦਾ ਯੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ ਤੇਰਾ ਵੀ ਸਾਰਾ ਯੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਫਤ ਕਰਨ ਤੇ ਉਹਦਾ ਬੜਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਫਤ ਕਰਨ ਤੇ ਇਸ ਤਰ੍ਹਾਂ ਸੂਬਾ ਨਹੀਂ ਚੱਲਦਾ ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ ਉਹਨੂੰ ਅੱਗੇ ਸਿਰੇ ਚੜਾਉਣਾ ਚਾਹੀਦਾ ਨਾਲੇ ਹਰ ਚੀਜ਼ ਦੇ ਵਿੱਚ ਮਾਨਸਾ ਪ੍ਰੋਫਿਟ ਨਹੀਂ ਭਾਲੀਦਾ ਕੁਝ ਚੀਜ਼ਾਂ ਜਿਹੜੇ ਉਹ ਜਨਤਾ ਦੀ ਭਲਾਈ ਲਈ ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ 800 ਕਰੋੜ ਰੁਪਈਆ ਦਾ ਬਜਟ ਹੈ ਉਹਦੇ ਵਿੱਚ ਸਿੱਖਿਆ ਆਉਂਦੀ ਆ ਉਹਦੇ ਵਿੱਚ ਮੈਡੀਕਲ ਸਹੂਲਤਾਂ ਆਉਂਦੀਆਂ ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ ਉਹਦੇ ਨਾਲ ਸ਼ਹਿਰ ਦੇ ਉੱਤੇ ਟਰੈਫਿਕ ਸੁਧਰਦਾ ਔਰ ਉਹਦੇ ਨਾਲ ਪੋਲੂਸ਼ਨ ਘੱਟ ਹੁੰਦਾ ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ ਜਿੰਨੇ ਵਹੀਕਲ ਘੱਟ ਨਿਕਲਣਗੇ ਮੁੱਛਣ ਵਾਲੇ ਤੇ ਇਹ ਗੱਲ ਬਣਦੀ ਆ ਮੰਨ ਲਿਆ ਤੂੰ ਬੰਦ ਕਰ ਦਿੱਤਾ ਜਨਤਾ ਦੇ 1000 ਕਰੋੜ ਰੁਪਏ ਦੇ ਨਾਲ ਇਹ ਪ੍ਰੋਜੈਕਟ ਬਣਿਆ ਜਨਤਾ ਦੇ ਦਿੱਤੇ ਟੈਕਸ ਦੇ ਨਾਲ ਔਰ 1000 ਕਰੋੜ ਰੁਪਇਆ ਡੰਪ ਕਰਕੇ ਰੱਖ ਦਿੱਤਾ ਇਹਨੂੰ ਫੂਕ ਕੇ ਰੱਖ ਦਿੱਤਾ ਇਹਦਾ ਜਨਤਾ ਨੂੰ ਕੀ ਫਾਇਦਾ ਹੋਣ ਡਿਆ 1000 ਕਰੋੜ ਰੁਪਇਆ ਖਰਚੇ ਦਾ 1% ਮੈਂ ਤੇਰੀ ਗੱਲ ਮੰਨ ਵੀ ਲੈਣਾ ਕਿ ਜੇ ਪ੍ਰੋਜੈਕਟ ਫੇਲ ਸੀਗਾ ਫਿਰ ਇਹ ਜਿੰਨੇ ਬਣਾਇਆ ਜਿੰਨੇ ਡਿਜ਼ਾਈਨ ਕੀਤਾ ਜਿੰਨੇ ਦੀਆਂ ਫੀਸਾਂ ਲਈਆਂ ਜਿੰਨੇ ਜਨਤਾ ਦਾ ਟੈਕਸ ਜਿਹੜਾ ਵੇਸਟ ਕੀਤਾ ਉਹ ਕਮਰਾਨਾ ਨੇ ਉਹਦੇ ਉੱਤੇ ਕਾਰਵਾਈ ਕੀ ਕੀਤੀ ਆ ਉਹਨਾਂ ਦੇ ਉੱਤੇ ਕੋ ਪਰਚਾ ਦਰਜ ਕਰਾਇਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹਨਾ ਇਕੱਲਾ ਹੁਕਮਰਾਨਾ ਨੂੰ ਨਹੀਂ ਕਿ ਆਪਾਂ ਆਪਣੇ ਘਰ ਚ 100 ਰੁਪਏ ਦੀ ਚੀਜ਼ ਲਈਏ ਨਾ ਦੁਕਾਨਦਾਰ ਕੋਲੋਂ ਤੇ ਜੇ ਉਹ ਖਰਾਬ ਨਿਕਲਾਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਣੇ ਆਪਾਂ ਵੀ ਸਾਡੀ 100 ਰੁਪਏ ਦੀ ਚੀਜ਼ ਜਿਹੜੀ ਖਰਾਬ ਕਰ ਦਿੰਦੀ ਆ ਤੁਹਾਡਾ ਹਜ਼ਾਰਾਂ ਕਰੋੜ ਰੁਪਇਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜ਼ਮੀਰ ਹੀ ਨਹੀਂ ਜਾਗਦਾ ਯਾਰ ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ ਜਨਤਾ ਨੂੰ ਜਿਹੜੀ ਮੇਨ ਚੀਜ਼ ਮੈਂ ਕਹਿਣੀ ਚਾਹਨਾ ਜਨਤਾ ਨੂੰ ਇਹ ਕਦੋਂ ਸਮਝਾਉਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ ਤੇ ਜਦੋਂ ਚੌਂਕੀਦਾਰੀ ਚੋਰ ਬਣ ਗਿਆ ਤੇ ਮਾਲਕ ਸੁੱਤੇ ਪਏ ਇਹਨਾਂ ਨੂੰ ਘਰੋਂ ਕਦੋਂ ਕੱਢਣਾ ਇਹਨਾਂ ਨੂੰ ਜਗਾਉਣਾ ਕਦੋਂ ਇਹ ਚੌਂਕੀਦਾਰਾਂ ਨੂੰ ਜਿਹੜੇ ਸਾਡਾ ਸਮਾਨ ਖਾਈ ਜਾਂਦੇ ਆ ਵੇਚ-ਵੇਚ ਕੇ ਬਰਬਾਦ ਕਰੀ ਜਾਂਦੇ ਆ ਦੇਸ਼ ਨੂੰ ਘਰ ਇਹ ਪ੍ਰੋਫੈਸ਼ਨਲ ਚੋਰ ਨੇ ਜਿਨ੍ਹਾਂ ਨੂੰ ਮੈਂ ਕਹਿੰਨਾ ਇਹ ਸਾਡਾ ਭਵਿੱਖ ਹੀ ਚੋਰੀ ਕਰ ਲੈਂਦੇ ਆ ਸਾਡਾ ਰਜਗਾਰ ਚੋਰੀ ਕਰ ਲੈਂਦੇ ਆ ਸਾਡੀ ਸਿੱਖਿਆ ਚੋਰੀ ਕਰ ਲੈਂਦੇ ਆ ਸਾਡੇ ਜਿਹੜੇ ਆ ਡਿਕਲ ਦੇ ਸਾਧਨਿਆ ਚੋਰੀ ਕਰ ਲਿੰਦੇ ਆ ਇਹੋ ਜਾਂ ਸਾਡਾ ਜਨਤਾ ਦਾ ਟੈਕਸ ਜਿਹੜਾ ਸਾਡਾ ਹੈ ਸਾਡੇ ਬੱਚਿਆਂ ਦਾ ਜਿਹਦੇ ਨਾਲ ਭੁੱਖ ਸੁਧਰਨਾ ਉਹ ਟੈਕਸ ਹੀ ਸਾਰਾ ਚੋਰੀ ਕਰ ਲਿੰਦੇ ਆ ਸਾਡਾ ਭੁੱਖ ਚਰਾ ਲਿੰਦੇ ਔਰ ਅਸੀਂ ਲੋਕ ਜਮੀਰ ਮਾਰ ਕੇ ਸੁੱਤੇ ਰਹਿੰਦੇ ਆ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਕੋਈ ਇਹਨਾਂ ਨਾਲ ਗੱਲ ਕਰਨ ਵਾਲਾ ਨਹੀਂ ਇਸ ਤਰ੍ਹਾਂ ਸੂਬਾ ਨਹੀਂ ਚੱਲਣਾ ਸਾਰ ਭਗਵੰਤ ਸਿੰਘ ਜੀ ਇਹ ਜਨਤਾ ਨੂੰ ਜਾਗਣਾ ਪਊਗਾ ਔਰ ਇਹ ਜਿਹੜਾ ਮੈਂ ਦੁਬਾਰਾ ਵੀ ਕਮਿਸ਼ਨਰ ਸਾਹਿਬ ਨੂੰ ਮਿਲੂੰਗਾ ਛੇਤੀ ਤੋਂ ਛੇਤੀ ਇਹ ਬੱਸਾਂ ਚਾਲੂ ਹੋਣੀਆਂ ਚਾਹੀਦੀਆਂ ਨੇ ਔਰ ਜਨਤਾ ਨੂੰ ਇਹਦਾ ਜਿਹੜਾ ਲਾਭ ਮਿਲਣਾ ਚਾਹੀਦਾ ਵਾ ਇਸ ਤਰੀਕੇ ਲੋਕਾਂ ਦਾ ਪੈਸਾ ਨਹੀਂ ਖਾਣ ਦਿੱਤਾ ਜਾਊਗਾ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ